ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਏਰੀਆ ਬਿਲਕੁਲ ਹੋਇਆ ਪਿਆ ਤਕਰੀਬਨ ਤਕਰੀਬਨ ਸਾਫ਼। ਤੇ ਬਸ 2 ਦਿਨਾਂ ਦਾ ਕੰਮ ਰਹਿ ਗਿਆ, ਅੱਜ ਤੇ ਕੱਲ੍ਹ ਦਾ ਫੁੱਲ। ਬਸ ਉਸ ਤੋਂ ਬਾਅਦ ਖਤਮ ਹੈ ਕੰਮ। ਉਸ ਤੋਂ ਬਾਅਦ ਮਾੜਾ ਮੋਟਾ ਇੱਕ ਅੱਧੇ ਦਿਨ ਦਾ ਕੋਈ ਟੁੱਟ ਫੁੱਟ ਹੋਈ ਤਾਂ ਠੀਕ ਹੈ, ਉਹ ਹੋਏਗਾ। ਤੇ ਤਕਰੀਬਨ ਵਧੀਆ ਚੱਲਿਆ ਕੰਮ ਐਤਕੀ ਸੀਜ਼ਨ ਪੂਰਾ ਵਧੀਆ, ਖਿੱਚ ਕੇ ਰੱਖਿਆ ਕੰਮ ਨੂੰ ਤੇ ਵਧੀਆ ਏਰੀਆ ਵੱਢਿਆ ਗਿਆ। ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਡੇ ਏਰੀਏ 'ਚ ਕਿੱਦਾਂ ਕਿੱਦਾਂ, ਕਿੰਨਾ ਕਿੰਨਾ ਕੁ ਕਿਸੇ ਨੇ ਕੱਟਤਾ। ਤਕਰੀਬਨ 250 ਲਾਗੇ ਬੰਨੇ ਪਹੁੰਚ ਗਏ ਹਾਂ। ਤੇ ਬਾਕੀ ਹੁਣ ਚੱਲ ਰਹੀ ਅੱਜ ਵੀ ਮਸ਼ੀਨ। ਤੇ ਅੱਜ ਚੱਲੀ ਥੋੜ੍ਹਾ ਲੇਟ, ਕਿਉਂਕਿ ਕੱਲ੍ਹ ਰਾਤ ਮੀਂਹ ਆ ਗਿਆ ਸੀਗਾ 8:30 ਵਜੇ ਦੇ ਕਰੀਬ, ਤੇ ਕਾਫੀ ਮੀਂਹ 5, 7, 10 ਮਿੰਟ ਪੈ ਗਿਆ, ਕਾਫੀ ਗਿੱਲਾ ਹੋ ਗਿਆ ਸੀਗਾ। ਇਸ ਕਰਕੇ ਰਾਤ ਬੰਦ ਹੋ ਗਈ ਸੀ ਮਸ਼ੀਨ 8:30 ਤੋਂ ਬਾਅਦ 'ਚ। ਤੇ ਹੁਣ ਤਾਂ 2 ਕੁ ਦਿਨ ਪਰਮਾਤਮਾ ਕਿਰਪਾ ਕਰੇ, ਵਧੀਆ ਦਿਨ ਲੱਗ ਜਾਣ ਬਸ। 2-3 ਦਿਨਾਂ ਦੇ ਵਿੱਚ ਨਿਬੜ ਗਿਆ ਕੰਮ ਸਾਰਾ। ਹੁਣ ਜਿਹੜਾ ਮਾੜਾ ਮੋਟਾ ਰਹਿ ਗਿਆ, ਉਹ ਵੀ ਆਪਦਾ ਸਾਂਭ ਲੈਣ। ਤੇ ਬਾਕੀ ਤਕਰੀਬਨ ਏਰੀਆ ਖਤਮ ਹੀ ਹੈ। ਇੱਕ ਉਹ ਸਾਹਮਣੇ ਹੋਰ ਚੱਲਦੀ ਪਈ ਮਸ਼ੀਨ ਇੱਥੇ, ਤੇ ਆਹੀ ਰਹਿੰਦਾ ਸੀ ਵਿਚਾਲੇ ਵੱਢਣ ਵਾਲਾ ਘੇਰਾ ਜਿਹਾ ਇੱਕ, ਇਹ ਵੱਢਿਆ ਜਾਣਾ ਹੁਣ ਹੋਰ 2 ਘੰਟਿਆਂ ਤੱਕ। ਬਾਕੀ ਫਿਰ ਉੱਧਰ ਚੱਲਦੇ ਹਾਂ ਕਿਤੇ ਹੋਰ ਪਾਸੇ, ਉੱਧਰ ਵੱਢਣ ਵਾਲਾ ਰਹਿੰਦਾ ਵਿੱਚ ਛੱਡਿਆ ਹੋਇਆ ਪਹਿਲਾਂ ਦਾ। ਇਹਨਾਂ ਦਾ ਵੀ ਪਹਿਲਾਂ ਇੱਕ ਦਿਹਾੜੀ ਲਾ ਤੀ ਸੀਗੀ, 14-15 ਖੇਤ ਵੱਢ ਗਏ ਸੀਗੇ, 15 ਕੁ ਰਹਿੰਦੇ ਸੀਗੇ, ਉਹ ਅੱਜ ਵੱਢੇ ਜਾਣੇ ਨੇ। ਤੇ ਬਾਕੀ ਫਿਰ ਜਿਹੜੇ ਜਿਹੜੇ ਰਹਿੰਦੇ ਨੇ ਹੁਣ ਫਾਈਨਲ ਹੀ ਕਰਦੇ ਜਾਣਾ ਤਕਰੀਬਨ। ਕਣਕ ਦੇ ਵਿੱਚ ਤਾਂ ਪਹਿਲੇ ਗੇੜ ਦੇ ਵਿੱਚ ਹੀ ਫਾਈਨਲ ਹੋਈ ਜਾਂਦੇ ਰਹਿੰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਜਿਹਦਾ ਜ਼ਿਆਦਾ ਏਰੀਆ ਹੁੰਦਾ, ਉਹ ਇੱਕ ਦਿਹਾੜੀ ਲਵਾ ਕੇ ਰੋਕ ਲੈਂਦਾ, ਉਸ ਤੋਂ ਬਾਅਦ ਵਿੱਚ ਫਿਰ ਦੁਬਾਰਾ ਤੋਂ ਵਢਾਉਂਦੇ ਨੇ, ਕਿਉਂਕਿ ਅਗਲੇ ਨੇ ਉਨੇ ਕੁ ਫਿਰ ਪਹਿਲਾਂ ਸਾਂਭ ਕੇ ਜਾਂ ਅੱਗੇ ਪਿੱਛੇ ਬਿਜਾਈ ਕੀਤੀ ਹੁੰਦੀ ਹੈ, ਕੋਈ 2-4 ਦਿਨ ਪਹਿਲਾਂ, 2-4 ਦਿਨ ਮਗਰ, ਤੇ ਫਿਰ ਉਹਨੂੰ ਨਿਬੇੜ ਕੇ ਵੇਚ ਕੇ ਬੰਦਾ ਫਿਰ ਗਾਂਹ ਦੀ ਗਾਂਹ ਦੁਬਾਰਾ ਦੁਬਾਰਾ ਵੱਢੀ ਜਾਂਦਾ। ਤੇ ਹੁਣ ਵੀ ਬੱਦਲ ਬਣਿਆ ਹੋਇਆ ਕਾਫੀ, ਹਵਾ ਤਾਂ ਚੱਲ ਰਹੀ ਹੈ ਵਧੀਆ, ਠੰਡਾ ਮੌਸਮ ਅੱਜ। ਇੰਜਣ ਤਾਂ ਅੱਜ ਠੰਡਾ ਹੀ ਹੈ। ਪਹਿਲਾਂ 2 ਦਿਨ ਬੜੀ ਲਾਟ ਪਈ ਹੈ, ਪੂਰਾ ਕੰਮ ਗਰਮਾਇਆ ਪਿਆ ਸੀ ਤੇ ਸੂਈ ਵੀ ਤਕਰੀਬਨ ਜਾਂਦੀ ਸੀ 100 ਦੇ ਲਾਗੇ ਬੰਨੇ, ਤੇ ਹਰੇਕ ਟੈਂਕ ਨਾਲ ਜਾਲੀ ਝਾੜ ਝਾੜ ਕੇ ਤੇ ਰੋਜ਼ ਹਵਾ ਮਾਰ ਮਾਰ ਕੇ ਰੇਡੀਏਟਰ ਦੇ ਵਿੱਚ ਸੀਜ਼ਨ ਸਵੇਰੇ ਲਾਇਆ। ਤੇ ਹੁਣ ਅੱਜ ਮੌਸਮ ਕੁਝ ਠੰਡਾ, ਅੱਜ 80-85 ਤੇ ਚੱਲ ਰਿਹਾ ਕੰਮ। ਮੀਂਹ ਦਾ ਥੋੜ੍ਹਾ ਜਿਹਾ ਫਾਇਦਾ ਵੀ ਹੋਇਆ ਤੇ ਥੋੜ੍ਹਾ ਜਿਹਾ ਨੁਕਸਾਨ ਵੀ ਹੋਇਆ, ਜਿਹੜਾ 2-4 ਘੰਟੇ ਲੇਟ ਹੋ ਗਿਆ ਕੰਮ। ਤੇ ਚਲੋ ਉਨਾ ਕੁ ਜਿੰਨਾ ਕੁ ਕੰਮ ਰੁਕਿਆ, ਲੇਟ ਚੱਲਿਆ, ਉਨਾ ਕੁ ਚੱਲ ਵਧੀਆ ਮਸ਼ੀਨ ਤੋਰਾ ਲਈ ਜਾਂਦੀ ਹੈ, ਹਾਈ ਹੂਈ ਭੋਰਾ ਲਈ ਜਾਂਦੀ ਹੈ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਦੁਪਹਿਰ ਨੂੰ ਹਾਈ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ, ਕਿਉਂਕਿ ਇੰਨਾ ਜ਼ਿਆਦਾ ਇੰਜਣ ਗਰਮ ਹੋਣ ਲੱਗ ਜਾਂਦਾ, ਲਾਲ ਹੀਨੋ ਤਾਂ ਕੁਛ ਜ਼ਿਆਦਾ ਹੀ ਹੁੰਦਾ ਆਮ ਦੂਜਿਆਂ ਨਾਲੋਂ। ਤੇ ਬਾਕੀ ਤੁਸੀਂ ਵੀ ਦੱਸਿਓ ਆਪਦੇ ਆਪਦੇ ਵਿਚਾਰ, ਕਿੱਦਾਂ ਦਾ ਕੰਮ ਚੱਲ ਰਿਹਾ, ਕੀ ਕੀ ਪ੍ਰੋਗਰਾਮ ਹੈ ਤੇ ਕਿੰਨੇ ਕੁ ਦਿਨਾਂ ਦਾ ਕੰਮ ਰਹਿ ਗਿਆ। ਤੇ ਵੀਡੀਓ ਨੂੰ ਜੇ ਵਧੀਆ ਲੱਗੇ ਤਾਂ ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਇਹ ਅਸੀਂ ਹੈਗੇ ਹਾਂ ਬੰਗੇ ਰੋਡ ਦੇ ਉੱਤੇ, ਅੱਪਰਾ ਸ਼ਹਿਰ ਨਗਰ ਤੋਂ ਬੰਗਿਆਂ ਨੂੰ ਰੋਡ ਜਿਹੜਾ ਜਾਂਦਾ ਅੱਪਰੇ। ਇੱਥੇ ਹੁਣ ਆਪਾਂ ਲਾਇਆ ਕੀ ਕਣਕ ਦਾ ਸੀਜ਼ਨ। ਤੇ ਪਿਛਲੀ ਵਾਰ ਤਾਂ ਆਪਾਂ ਝੋਨੇ ਮੌਕੇ ਪਿੰਡ ਹੀ ਸੀਗੇ, ਪਿੰਡ ਹੀ ਲਾਇਆ ਸੀਗਾ। ਤੇ ਉਸ ਤੋਂ ਬਾਅਦ ਚ MP ਕਣਕ ਦਾ ਲਾਉਣ ਤੋਂ ਬਾਅਦ ਚ ਹੁਣ ਇੱਥੇ ਲਾਇਆ। ਹੁਣ ਦੇਖਦੇ ਹਾਂ ਅਗਾਂਹ ਅੱਗੇ ਜੂਨ ਦੇ ਵਿੱਚ ਕਿੱਥੇ ਚੱਲਦਾ ਕੰਮ। ਤਕਰੀਬਨ 6-7 ਖੇਤ ਵੱਢੇ ਗਏ ਨੇ, 6-7 ਰਹਿ ਗਏ ਨੇ ਇਹਨਾਂ ਦੇ ਬਸ, ਹੋਰ 2 ਘੰਟਿਆਂ 'ਚ ਵੱਢੇ ਜਾਣਾ ਇਹਨਾਂ ਦਾ ਏਰੀਆ। ਫਿਰ ਗਾਂਹ ਚੱਲਦੇ ਕਿਸੇ ਹੋਰ ਥਾਂ 'ਤੇ। ਆਹ ਨਾਲ ਹੀ ਬਿਲਕੁਲ ਅੱਪਰਾ, ਇੱਥੋਂ ਅੱਧੇ ਕਿਲੋਮੀਟਰ ਆਹ ਰੋਡ ਪੈ ਜਾਂਦਾ ਸਾਹਮਣੇ ਪਿੰਡ ਜਿਹਾ ਅੱਪਰਾ ਹੀ ਇੱਧਰ ਨੂੰ। ਉਹ ਟੀ ਪੁਆਇੰਟ ਤੋਂ ਗੱਡੀਆਂ ਜਾ ਰਹੀਆਂ ਰੋਡ 'ਤੇ, ਇਹ ਅੱਪਰਾ ਆ ਜਾਂਦਾ। ਤੇ ਇੱਧਰ ਨੂੰ ਆਹ ਕਿਲੋ 1.5 ਕਿਲੋਮੀਟਰ ਤੇ ਸਾਹਮਣੇ ਆਪਣਾ ਪਿੰਡ ਹੈ ਗੜੀ ਮਹਾਂ ਸਿੰਘ ਵਾਲੀ, ਜਿੱਥੋਂ ਦੀ ਮਸ਼ੀਨ ਹੈ। ਤੇ ਕੱਢੀ ਜਾਂਦਾ ਦਾਣੇ ਪਾਣੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਰੋਡ ਤੇ।
ਜਾਣਕਾਰੀ ਦੇ ਵਿੱਚ। ਧੰਨਵਾਦ ਸਾਰਿਆਂ ਦਾ।
ਆ ਜਾ ਫਿਰ ਚੱਲੀਏ। ਚੱਲੂ ਕੰਮ ਅੱਜ। ਉਹ ਕਹਿੰਦਾ ਰੁਕ ਜਾ, ਕਹਿੰਦਾ ਮੈਨੂੰ ਬਣਾ ਲੈਣ ਦੇ ਵੀਡੀਓ। ਦੱਬ ਕੇ ਰੱਖ ਕੰਮ ਨੂੰ।
ਉਹ ਮਗਰ ਨਹੀਂ ਹੁੰਦਾ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਣੀ ਮਸ਼ੀਨ ਚੱਲਦੀ ਏ ਘਰਾਂ ਦੇ ਬਿਲਕੁਲ ਕੋਲ। ਆਹ ਸਾਹਮਣੇ ਘਰ ਹੈ ਮਾਲਕਾਂ ਦਾ। ਤੇ ਆਹ ਚੱਲਦੀ ਆਪਣੀ ਮਸ਼ੀਨ ਗੁਰਦੁਆਰੇ ਦੇ ਨਾਲ। ਤੇ ਅੱਜ ਮੌਸਮ ਬੜਾ ਖਰਾਬ ਹੈ। ਸਵੇਰੇ ਸਵੇਰੇ ਤਾਂ ਇੱਕ ਵਾਰੀ ਡਰਾ ਹੀ ਦਿੱਤਾ ਸੀ, ਕਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤੇ ਫਿਰ ਵੀ ਆਪਾਂ 8 ਕੁ ਵਜੇ ਕਰੀਬ ਚਲਾ ਤੀ ਸੀਗੀ। ਤੇ ਆਹ ਵੱਢ ਤੇ ਬਸ ਤਿੰਨ ਚਾਰ ਖੱਤੇ ਤਾਂ, ਬਾਕੀ ਚਾਰ ਕੁ ਖੱਤੇ ਹੋਰ ਹੈ, ਉਹ ਵੱਢ ਕੇ 12 ਵਜੇ ਤੱਕ ਆਪਣੇ ਅੱਜ ਹੋ ਜਾਣੀ ਮਸ਼ੀਨ ਫਰੀ। ਤੇ ਬਾਕੀ ਸਾਰੀਆਂ ਮਸ਼ੀਨਾਂ ਅੱਜ ਦੋਨੇ ਤਿੰਨੇ, ਉਹਨਾਂ ਕੋਲ ਵੀ ਅੱਜ ਦੇ ਦਿਨ ਦਾ ਕੰਮ ਹੈ, ਉਹ ਵੀ ਅੱਜ ਵਿਹਲੀਆਂ ਨੇ। ਦੁਪਹਿਰੋਂ ਬਾਅਦ ਦੇਖਦੇ ਹਾਂ, ਧਵਾ ਕੇ ਮਸ਼ੀਨ ਨੂੰ ਖੜ੍ਹੀ ਕਰਕੇ ਆਣੀ ਆਪਾਂ ਗੜ੍ਹਸ਼ੰਕਰ, ਜਿੱਥੋਂ ਪਹਿਲਾਂ ਲੈ ਕੇ ਆਂਦੀ ਸੀ, ਕਿਉਂਕਿ ਉੱਥੇ ਸ਼ੈੱਡ ਦੇ ਅੰਦਰ ਖੜ੍ਹਦੀਆਂ ਮਸ਼ੀਨਾਂ ਇਹਨਾਂ ਦੀਆਂ। ਤੇ ਫਿਰ ਆਪਾਂ ਚੱਲਾਂਗੇ ਕੱਲ੍ਹ ਨੂੰ ਘਰੇ। ਪਹਿਲਾਂ ਡੇਢ ਮਹੀਨਾ ਰਹੇ MP, ਉਸ ਤੋਂ ਬਾਅਦ ਵਿੱਚ ਹੁਣ 15 ਦਿਨ ਹੋ ਗਏ ਇੱਥੇ। ਇੱਕ ਦੋ ਦਿਨ ਘਰੇ ਰਹੇ ਸੀਗੇ, ਉਸ ਤੋਂ ਬਾਅਦ 'ਚ ਇੱਥੇ ਆ ਗਏ ਤੇ ਉਹ ਵੀ ਸੀਜ਼ਨ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਲੱਗਿਆ। ਤਾਂ ਇਹ ਵੀ ਸੀਜ਼ਨ ਬਹੁਤ ਸੋਹਣੀ ਵਾਢੀ ਹੋਈ ਹੈ, ਵਧੀਆ ਕੰਮ ਚੱਲਿਆ ਤੇ ਬੜਾ ਸਾਥ ਦਿੱਤਾ ਮਸ਼ੀਨ ਨੇ ਵੀ, ਕੋਈ ਵੀ ਬ੍ਰੇਕ ਡਾਊਨ ਨਹੀਂ ਆਈ ਸੀਜ਼ਨ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ, ਜਿਸ ਦਿਨ ਦੀ ਚਲਾਈ ਹੈ। ਤੇ ਬਾਕੀ ਤੁਸੀਂ ਵੀ ਦੱਸੋ ਵੀ ਤੁਹਾਡਾ ਏਰੀਆ ਕਿੱਦਾਂ ਨਿਬੜ ਗਿਆ ਸਾਰਿਆਂ ਦਾ। ਮੇਰੇ ਹਿਸਾਬ ਨਾਲ ਤਾਂ ਤਕਰੀਬਨ ਫਰੀ ਹੋ ਗਿਆ ਸਾਰੀਆਂ ਮਸ਼ੀਨਾਂ, ਬਸ ਇੱਕ ਜਲੰਧਰ ਸਾਈਡ ਆ ਥੋੜ੍ਹੀ ਜਿਹੀ ਲੇਟ ਹੁੰਦੀ ਹੈ, ਉੱਧਰ 3-4 ਤਰੀਕ ਤੱਕ ਹੁੰਦੀਆਂ ਮਸ਼ੀਨਾਂ ਵਿਹਲੀਆਂ। ਇੱਧਰ ਸਾਰੀਆਂ ਸਾਡੇ ਇੱਥੇ ਤਕਰੀਬਨ ਪਿੰਡ ਵਾਲੇ ਵੀ ਉੱਧਰ 27-28 ਨੂੰ, ਕੱਲ੍ਹ ਫੋਨ ਕਰਿਆ ਸੀ ਮੈਂ ਘਰੇ, ਕਹਿੰਦੇ ਵੀ ਇੱਧਰ ਵੀ ਬਸ ਅੱਜ ਕੱਲ੍ਹ ਲਾਸਟ ਹੀ ਹੈ। ਤੇ ਬਾਕੀ ਅੱਜ ਮੌਸਮ ਖਰਾਬ ਸੀ, ਸਵੇਰੇ ਸਵੇਰੇ ਜਦੋਂ ਅਸੀਂ ਵੱਢਣ ਆਏ ਤੇ ਫੋਨ ਲਾਇਆ ਬੰਦੇ ਨੂੰ, ਬੁਲਾਇਆ ਵੀ ਵੱਢਣਾ, ਉਹ ਕਹਿੰਦਾ ਮੈਂ ਤਾਂ ਦੁੱਧ ਦਾ ਕਰਦਾ ਮੈਂ ਕੰਮ ਇਕੱਠਾ ਤੇ ਵੀ ਟਰਾਲੀ ਹੈ ਨਹੀਂ, ਟਰਾਲੀ ਲਿਆਉਣੀ ਪਾ ਕੇ। ਤੇ ਐਨ ਟਰਾਲੀ ਪਾ ਕੇ, ਟਰੈਕਟਰ ਲੈ ਕੇ ਟਰਾਲੀ ਪਾ ਕੇ ਲਿਆਇਆ ਉੱਥੋਂ, ਖੇਤ ਘਰੇ ਖੜ੍ਹੀ ਸੀਗੀ। ਤੇ ਆਪ ਹੀ ਹੁਣ ਦਾਣੇ ਦੂਣੇ ਪਵਾਈ ਜਾਂਦੇ ਆ। ਐਂਡ ਤੇ ਤਾਂ ਇੱਦਾਂ ਹੀ ਹੁੰਦਾ ਵੀ ਚੱਲ ਨਿਬੜਿਆ ਕੰਮ, ਨਿਬੇੜ ਕੇ ਤੇ ਚੱਲੀਏ ਘਰਾਂ ਨੂੰ। ਆਪ ਨੂੰ ਹੁੰਦਾ ਵੀ ਕਾਫੀ ਟਾਈਮ ਦੇ ਨਿਕਲੇ ਹੋਏ ਆ ਘਰੋਂ ਤੇ ਕੰਮ ਨਿਬੇੜ ਕੇ ਤੇ ਚੱਲੀਏ। ਦਾਣੇ ਦੂਣੇ ਵੀ ਆਪ ਪਵਾਉਂਦੇ ਪਏ। ਬਾਕੀ ਦੱਸਿਓ ਤੁਸੀਂ ਵੀ ਕਿ ਕਿੱਦਾਂ ਦੀ ਲੱਗੀਆਂ ਵੀਡੀਓ ਤੁਹਾਨੂੰ, ਤੇ ਅੱਗੇ ਫਿਰ ਹੋਰ ਵੀ ਕੋਈ ਕਿਸੇ ਪਾਸੇ ਚਲਾਵਾਂਗੇ, ਕਰਾਂਗੇ ਤਾਂ ਤੁਹਾਨੂੰ ਪਾਉਂਦੇ ਰਿਹਾ ਕਰਾਂਗੇ, ਕਿਉਂਕਿ ਹੁਣ ਅੱਜ ਤਾਂ ਲਾਸਟ ਹੀ ਹੈ ਤੇ ਖੜ੍ਹੀ ਕਰਕੇ ਚਲਾ ਜਾਣਾ ਵੱਢ ਕੇ, ਫਿਰ ਅਗਾਂਹ ਝੋਨੇ 'ਚ ਆਵਾਂਗੇ, ਝੋਨੇ 'ਚ ਚਲਾਵਾਂਗੇ।
ਬਾਕੀ ਹੁਣ ਦੇਖਦੇ ਆਂ ਅਗਾਂਹ, ਮੂੰਗੀ ਤੇ ਕਹਿੰਦੇ ਆ, ਮੂੰਗੀ ਵਾਲੀ ਦੇਖਦੇ ਆਂ ਜੇ ਅਗਲੇ ਮਹੀਨੇ ਜੂਨ ਜੁਲਾਈ, ਜੂਨ 'ਚ ਚੱਲੂਗੀ ਤੇ ਤੁਹਾਨੂੰ ਦਿਖਾਵਾਂਗੇ ਮੂੰਗੀ ਦੀ ਵਾਢੀ ਦਾ ਵੀ ਸਿਸਟਮ। ਤੇ ਜੇ ਮੱਕੀ ਵਾਲੀ ਚਲਾਈ ਤੇ ਫਿਰ ਮੱਕੀ ਵਾਲੀ ਦਿਖਾਵਾਂਗੇ। ਤੇ ਬਾਕੀ ਕੰਮ ਕਾਰ ਤਾਂ ਚੱਲੀ ਜਾਣੇ ਆ। ਪਰਮਾਤਮਾ ਦੀ ਕਿਰਪਾ ਦੇ ਨਾਲ। ਦਿਖਾਉਂਦੇ ਆਂ ਤੁਹਾਨੂੰ ਫਿਰ ਅੱਗੇ ਹੋਰ ਵੀਡੀਓ ਦੇ ਵਿੱਚ, ਜਦੋਂ ਨਿਬੜ ਗਿਆ ਕੰਮ, ਧੋ ਕੇ ਮਸ਼ੀਨ ਖੜ੍ਹੀ ਕਰਾਂਗੇ, ਫਿਰ ਐਡ ਕਰਾਂਗੇ ਵਿੱਚ ਵੀਡੀਓ। ਓਕੇ, ਧੰਨਵਾਦ ਸਾਰਿਆਂ ਦਾ, ਵੀਰਾਂ ਭਰਾਵਾਂ ਦਾ।
ਨੀ ਤੂੰ ਝਾਕ ਲੈ ਕਿੰਨੀ ਕੁ ਮੁੱਲ ਲੈਣੀ।
ਲਓ ਜੀ, ਪਰਮਾਤਮਾ ਨੇ ਮੀਂਹ ਦਿੱਤਾ ਪਵਾ, ਇਸ ਕਰਕੇ ਕੰਮ ਹੋ ਗਿਆ ਸਾਡਾ ਬੰਦ। ਅੱਜ ਉਮੀਦ ਸੀਗੀ ਦੁਪਹਿਰੋਂ ਬਾਅਦ ਨਿਬੇੜ ਕੇ ਨਿਕਲ ਜਾਵਾਂਗੇ, ਪਰ ਚੱਕਰ ਪੈ ਗਿਆ ਹੁਣ। ਤੇ ਆਹ ਦੇਵਕੀ ਮਸ਼ੀਨ ਵੀ ਖੜ੍ਹੀ ਇੱਥੇ। ਤੇ ਹੁਣ ਅਸੀਂ ਚੱਲੇ ਆਂ ਘਰੇ, ਰੋਟੀ ਰਾਟੀ ਖਾਂਦੇ ਆਂ।